ਇਹ ਤਾਂ ਉਹ ਹੈ ਕਿ ਅਪਾਰਟਮੈਂਟ ਨਹੀਂ ਕਹਿੰਦੇ ਹੁੰਦੇ ਜਿਹੜਾ।
ਓਏ ਬਰਗਰ ਕੋਈ
ਨਾ ਬਈ।
ਗੱਡੀ ਠੱਲਤੀ ਇੱਥੇ ਆਪਾਂ ਰਿਕੋ ਖੜੇ ਆ। ਲਾਲਗੜ੍ਹ ਕਿ ਰਿਕੋ ਏ?
ਇਹ ਰਿਕੋ ਆ।
ਰਿਕੋ ਆ, ਰਿਕੋ। ਬੋਬੀ ਠੰਡਾ ਪੀ ਜਾਂਦਾ। ਗੁਰਮੁਖ ਪਿਆਰਿਓ, ਮੀਂਹ ਸ਼ੁਰੂ ਹੋ ਗਿਆ, ਫੁੱਲ ਮੀਂਹ ਆ। ਹਨੂਮਾਨਗੜ੍ਹ ਵਾਲਾ ਕਿਲਾ ਆ ਗਿਆ। ਬੱਚੇ ਨੇ ਚਾਚੀ ਆਪਦੀ ਭੈਣ ਕੋਲੇ ਲੈ ਕੇ ਚੱਲੀ ਹੈ ਕੱਚੇ ਰਸਤੇ। ਚਾਚੀ ਹੋਰ ਰਸਤਾ ਨਹੀਂ ਆਉਂਦਾ ਕੋਈ ਇਹਨੂੰ? ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਉਨੱਤੀ ਅਗਸਤ। ਸੋ ਅੱਜ ਜਾਣਾ ਹੈ ਸ਼ੇਰਗੜ੍ਹ, ਜੋ ਇੱਥੋਂ ਹੈ ਕਾਫੀ ਦੂਰ ਹੈ, ਪਤਾ ਤਾਂ ਨਹੀਂ ਪੱਕਾ ਕਿੰਨਾ, ਪਰ ਕਾਫੀ ਦੂਰ ਹੈ, ਹਨੂਮਾਨਗੜ੍ਹ ਤੋਂ ਅੱਗੇ ਹੈ। ਸੋ ਅੱਜ ਉੱਥੇ ਜਾਣਾ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਸਮਰ ਇਕੱਲਾ ਹੀ ਜਾ ਰਿਹਾ ਸਕੂਲ। ਸਮਰ ਅੱਜ ਇਕੱਲਾ ਹੀ ਜਾ ਰਿਹਾ? ਸਰਬੱਤ ਘਰੇ ਆ। ਸਰਬੱਤ ਬੁਖਾਰ ਹੋਇਆ ਤਾਂ ਨਹੀਂ? ਹਾਂ, ਫੋਨ ਦੇਈ ਰੱਖੋ ਇਹਨੂੰ ਜਿੰਨਾ ਚਿਰ ਮਰਜ਼ੀ, ਹੈ ਨਾ? ਫੋਨ ਨਹੀਂ ਚਲਾਉਣਾ ਬਹੁਤ, ਅੱਖਾਂ ਖਰਾਬ ਉਹ ਬੁਖਾਰ ਚ ਹੋ ਜਾਂਦੀਆਂ। ਠੀਕ ਹੈ ਸਮਰ, ਖੁਸ਼ ਹੈ? ਇਧਰ ਮੁਕਰੀ ਘੜੀ ਨਹੀਂ ਸਹੀ ਆਈ ਤੇਰੀ ਹੋਈ ਕੱਲ੍ਹ ਦੀ ਕੱਲ੍ਹ ਆ ਉੱਪਰੋਂ ਸਹੀ ਕਰਨ ਵਾਲਾ ਤੇਰਾ।
ਵੈਨ ਆ ਗਈ।
ਚੱਲ ਵਹਿਣ ਆ ਗਈ, ਆ ਜਾ। ਆ ਗਈ, ਉਹ ਟੱਪ ਗਈ ਓਏ। ਅੱਜ ਸਮਰ ਇਕੱਲਾ ਹੀ ਜਾ ਰਿਹਾ ਸਕੂਲ। ਸਮਰ ਸਿਆਣਾ ਬਹੁਤ ਹੈ ਨਾ ਸਮਰ। ਇੱਧਰ ਮੁਕਰੀ। ਗੁਰੂ ਗੁਰੂ ਜੀ ਗੁਰੂ। ਸੋ ਗੁਰਮੁਖ ਪਿਆਰਿਓ, ਅੱਜ ਜਾ ਰਹੇ ਹਾਂ ਸ਼ੇਰਗੜ੍ਹ। ਸ਼ੇਰਗੜ੍ਹ ਸ਼ੇਰੇ ਦੇ ਸਹੁਰੇ। ਤੁਰਨ ਲੱਗਿਆ ਹੁਣ, ਤਿਆਰ ਆ ਮੈਂ, ਰੈਡੀ ਹੋ ਗਿਆ। ਸਰਬੱਤਾ ਟੀਵੀ ਦੇਖੀ ਜਾਂਦਾ ਇੱਧਰ। ਤੁਰ ਪਏ ਆ ਜੀ। ਚਾਚਾ ਆ ਗਿਆ, ਚਾਚੀ ਵੀ ਆ ਗਈ ਉੱਧਰ ਬੈਠੀ ਚਾਚੀ। ਚਾਚਾ ਕੁੜਮ ਨੂੰ ਮਿਲਣ ਚੱਲਿਆ ਅੱਜ ਫਿਰ। ਸੋ ਗੁਰਮੁਖ ਪਿਆਰੇ, ਤੁਰ ਪਏ ਆ, ਪਹੁੰਚਾਂਗੇ ਦੋ ਘੰਟਿਆਂ ਨੂੰ। ਕਿੰਨੇ ਕਿਲੋਮੀਟਰ ਇੱਥੋਂ?
ਨੱਬੇ ਕਿਲੋਮੀਟਰ।
ਨੱਬੇ ਹੈ? ਨੱਬੇ ਤਾਂ ਨਹੀਂ, ਜ਼ਿਆਦੇ ਹੈ।
ਹਾਂ, ਨਹੀਂ ਨੱਬੇ ਨਹੀਂ, ਇੱਕ ਸੌ ਦਸ ਕਿਲੋਮੀਟਰ।
ਇੱਕ ਸੌ ਦਸ ਕਿਲੋਮੀਟਰ ਹੈ, ਇੱਕ ਸੌ ਦਸ ਕਿਲੋਮੀਟਰ ਹੈ। ਡੇਢ ਘੰਟੇ ਦੀ ਵਾਟ ਹੈ ਵੈਸੇ ਤਾਂ, ਸੜਕ ਸ਼ੁੜਕ ਸਹੀ ਹੋਵੇ।
ਸਹੀ ਹੈ, ਤਾਂ ਸਿੱਧੇ ਹੀ ਜਾਣਾ ਆਪਾਂ, ਸੂਤ ਲੈਣਾ।
ਚਾਚੇ ਦੇ ਸੌ ਉਹ ਸਾਲੀ ਦੇ ਕੋਲੇ ਜਾ ਰਹੇ ਆ। ਕੱਚੇ ਰਸਤੇ ਪਾ ਲਿਆ ਚਾਚੇ ਨੇ। ਚਾਚੀ ਆਪਦੀ ਭੈਣ ਕੋਲੇ ਲੈ ਕੇ ਚੱਲੀ ਹੈ ਕੱਚੇ ਰਸਤੇ। ਚਾਚੀ, ਹੋਰ ਰਸਤਾ ਨਹੀਂ ਆਉਂਦਾ ਕੋਈ ਉਹਨੂੰ?
ਪਰਾਂ।
ਪਰਾਂ ਦੀ ਆਉਂਦਾ ਇੱਕ, ਉਧਰ ਦੀ ਜਾਵਾਂਗੇ ਹੁਣ ਜਾਂਦੇ। ਉਹ ਖੜੇ ਜੀ ਸਾਹਮਣੇ ਤੇ ਸਾਹਮਣੇ ਖੜੇ ਤਿਆਰ ਹੋ ਗਏ ਆਪਣੇ ਬੰਦੇ।
ਬੰਦੇ ਇੰਤਜ਼ਾਰ ਇੰਤਜ਼ਾਰ ਕਰਕੇ ਬਈ।
ਇਹ ਵੇਟ ਕਰ ਰਹੇ ਆ, ਬਹੁਤ ਚਿਰ ਦੇ ਇੰਤਜ਼ਾਰ ਕਰ ਰਹੇ ਆ।
ਆ ਜਾਓ ਜੀ, ਆ ਜਾਓ।
ਬੋਬੀ ਤਿਆਰ ਬੈਠਾ ਹੈ।
ਇਹ ਗੋਪੀ।
ਹਾਂ ਵੀ ਬੋਬੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਮਿੱਠੂ, ਤੂੰ ਵੀ ਜਾਣਾ ਹੈ? ਸਤਿ ਸ੍ਰੀ ਅਕਾਲ।
ਇਹ ਕਿੱਥੇ ਚੱਲਿਆ? ਸਤਿ ਸ੍ਰੀ ਅਕਾਲ। ਕੋਈ ਨਾ ਚੱਲੇ ਆਪਣੇ। ਹੂੰ, ਮੈਂ ਕਿਹਾ ਉੱਧਰ ਤੁਰਿਆ ਜਾਂਦਾ।
ਹਨੂਮਾਨਗੜ੍ਹ ਵਾਲਾ ਕਿਲਾ ਆ ਗਿਆ। ਆ ਪਾਰਕ ਬਹੁਤ ਸੋਹਣਾ ਇੱਥੇ ਵੇਖਣ ਵਾਲਾ ਪਾਰਕ।
ਦੋ ਹਜ਼ਾਰ ਚਾਰ ਛੇ ਸੱਤ ਚ ਕੁਛ ਨਹੀਂ ਹੁੰਦਾ ਸੀ ਇੱਥੇ। ਆ ਪਾਰਕ
ਕਿਹੜਾ ਪਾਰਕ?
ਹਾਂ ਰੇ,
ਪੁਰਕ ਹੁੰਦਾ ਹੀ ਨਹੀਂ ਸੀ ਕੁਛ। ਆ
ਕਿਹੜਾ ਪਾਰਕ?
ਆਹ ਪਾਰਕ ਇੱਧਰ ਹੈ
ਆ ਸੈਂਟਰਲ ਪਾਰਕ, ਸੈਂਟਰਲ ਪਾਰਕ ਹੈ ਇਹ। ਇਹ ਬਹੁਤ ਤਗੜਾ ਪਾਰਕ ਬਣਾਇਆ ਹੋਇਆ।
ਉੱਤੋਂ। ਹਾਂ ਬੋਬੀ, ਕੀ ਖਾਣਾ?
ਥੋੜਾ ਵੱਧ ਕਲਰ ਹੈ, ਉਹਨੂੰ ਜ਼ਿਆਦਾ ਵੱਧ ਕਲਰ ਹੈ। ਕਲਰ ਦਾ ਫਰਕ ਹੈ। ਉਹ ਲਾਲ ਹੈ, ਘੱਟ ਲਾਲ ਹੈ।
ਖਾਣਾ ਕੁਛ? ਹਨੂਮਾਨਗੜ੍ਹ ਰੁਕੇ ਆ ਜੀ। ਅਹਿਮਦਾਬਾਦ ਨੌ ਸੌ ਸਤਵੰਜਾ, ਜੈਪੁਰ ਸੱਤ ਸੌ ਸਤਾਈ, ਕਿਸ਼ਨਗੜ੍ਹ ਚਾਰ ਸੌ ਇੱਕ।
ਤੇ ਉਹਨੂੰ ਦੇ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਸ਼ੇਰਗੜ੍ਹ। ਆਸੇ-ਪਾਸੇ ਸਾਰਾ ਸਰਕਾਰੀ ਜੰਗਲਾਤ ਹੈ। ਇੱਥੇ ਸਰਕਾਰ ਵੱਲੋਂ ਪਸ਼ੂ ਜਾਨਵਰ ਛੱਡੇ ਹੋਏ ਆ ਤੇ ਇੱਥੇ ਸਾਰੀ ਥਾਂ ਸਰਕਾਰੀ, ਆਸੇ-ਪਾਸੇ ਬਹੁਤ ਜੰਗਲ ਹੈ।
ਤੈਨੂੰ ਲਿਆਂਦਾ ਨਾ।
ਨਹੀਂ, ਇਹ ਅਗਾਂਹ ਤੋਂ ਆਉਣ ਦਾ ਟਾਈਮ ਨਾ ਕੋਈ ਚੱਕਰ ਨਹੀਂ।
ਤੁਸੀਂ ਦੇਖ ਰਹੇ ਹੋ ਸਾਰਾ ਆਸੇ-ਪਾਸੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਹੁਣ ਕਿਸ਼ਨਗੜ੍ਹ ਤੇ ਇੱਥੇ ਪ੍ਰਸ਼ਾਦਾ ਛਕਣ ਲੱਗੇ ਹੁਣ। ਬੋਬੀ ਬੈਠਾ, ਪ੍ਰਸ਼ਾਦਾ ਛਕ ਲਿਆ ਬੋਬੀ ਨੇ। ਬੈਠੇ ਆ ਇੱਥੇ, ਉਸ ਤੋਂ ਬਾਅਦ ਚੱਲਾਂਗੇ ਘਰ ਨੂੰ।
ਰੈਸਟ ਹੋ ਰਹੀ ਹੈ, ਰੈਸਟ ਹੋ ਰਹੀ ਹੈ। ਹੈਲੋ,
ਥੱਲੇ ਕਰ ਕਿੱਥੇ, ਥੱਲੇ ਕਰ, ਹੱਥ ਥੱਲੇ ਕਰ ਕਿਰਤੂ,
ਕੀ ਨਾਮ ਹੈ ਇਹਦਾ? ਕੀਰਤ।
ਹੱਥ ਥੱਲੇ ਕਰ ਕਿਰਤ।
ਬਿਸਕੁਟ ਖਾਣਾ, ਬਿਸਕੁਟ ਖਾਣਾ ਹੈ ਕੀਰਤ? ਓਏ ਓਏ, ਸਮਾਈਲ ਹੋ ਗਈ, ਸਮਾਈਲ ਹੋ ਗਈ। ਬਿਸਕੁਟ ਖਾਣਾ, ਚੀਜ਼ੀ ਖਾਣਾ। ਇਹਦਾ ਕੀ ਨਾਮ ਹੈ
ਹੈ ਇਹ ਕਿਰਤੀ ਹੈ, ਇਹਦਾ ਰਮਨ ਦਾ ਹੈ।
ਇਹਦਾ? ਰਮਨਜੋਤ ਹੈ। ਆ ਬਿਸਕੁਟ ਖਾਈ ਜਾਂਦਾ ਰਮਨਜੋਤ। ਕਿਰਤੂ, ਓਏ ਗੱਡੀ ਚਲਾ ਕੇ ਦਿਖਾ, ਗੱਡੀ ਚਲਾਓ, ਗਾਂਹ ਨੂੰ ਤੋਰੋ।
ਬਸ ਸਾਹ ਪੀ ਜਾਂਦੇ ਆ ਬਸ ਸਾਹ ਪੀ ਜਾਂਦੇ ਆ।
ਲਿਓ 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 ਲਿਓ। ਮੋੜ ਮੋੜਦਾ ਮੋੜਦਾ, ਇਹਨੂੰ ਮੋੜ ਦੇ, ਇੱਧਰ ਨੂੰ ਮੋੜ ਦੇ। ਹਾਂ, ਮੋੜ ਦੇ ਮੋੜ ਦੇ ਮੋੜ ਦੇ ਮੋੜ ਦੇ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੂੰ ਤਾਂ ਵਧੀਆ ਚਲਾ ਲੈਣਾ ਹੈ ਕਿਰਤੂ। ਕਿਰਤੂ ਹੈਲੋ ਕਰ ਦੇ, ਹੈਲੋ
ਹੈਲੋ ਕਰ ਦੇ, ਹਾਈ ਕਰ ਦੇ। ਫਿਰ ਤੂੰ ਹਾਈ ਕਰ ਦੇ, ਹਾਈ ਕਰ ਦੇ, ਹੈਲੋ ਕਰ ਦੇ, ਕਰ ਦੇ ਹੈਲੋ।
ਹੈ ਨਹੀਂ ਕਰਨੀ। ਇੱਧਰ ਮੈਨੂੰ ਹੈਲੋ ਕਰ ਦੇ, ਹੈਲੋ। ਓ ਸ਼ਾਬਾਸ਼, ਤੂੰ ਵੀ ਕਰ ਦੇ ਪੁੱਤ, ਹੈਲੋ ਕਰ ਦੇ। ਉਹ ਉਹ ਬੱਲੇ ਬਈ ਬੱਲੇ ਬਈ, ਬਹੁਤ ਸਿਆਣੇ ਆ। ਸੋ ਗੁਰਮੁਖ ਪਿਆਰਿਓ, ਹੁਣ ਚੱਲੇ ਆ ਵਾਪਸ ਘਰ। ਅਹ ਤੁਰ ਪਏ ਆ ਹੁਣ ਵਾਪਸ, ਬਸ ਗੱਡੀ ਮੋੜ ਰਹੇ ਆ ਹੁਣ ਸ਼ੇਰਗੜ੍ਹ ਤੋਂ ਵਾਪਸ, ਕਿਸ਼ਨਪੁਰੇ ਤੋਂ ਵਾਪਸ ਤੁਰ ਪਏ ਆ। ਇੱਧਰ ਬੱਦਲ ਬਹੁਤ ਤਕੜਾ ਚੜ ਗਿਆ, ਬੱਦਲ ਬਹੁਤ ਤਕੜਾ ਆ ਗਿਆ, ਮੀਂਹ ਆ ਸਕਦਾ ਰਸਤੇ 'ਚ। ਗੁਰਮੁਖ ਪਿਆਰਿਓ, ਬੱਦਲ ਦੇਖੋ ਕਿੱਡਾ ਤਕੜਾ, ਬਹੁਤ ਕਾਲਾ ਬੋਲਾ ਆ ਗਿਆ ਬੱਦਲ, ਇਧਰੋਂ ਆਇਆ। ਕੀ ਕਹਿੰਦਾ ਉਹ? ਇਹ ਦਿਸਣੇ ਨਹੀਂ ਕੈਮਰੇ 'ਚ, ਜਹਾਜ਼ ਆ ਗਏ।
ਚੀਜ਼ੀ ਖਾ ਲਈ ਤੈਨੂੰ?
ਚੀਜੀ ਚੀਜੀ ਚੀਜੀ।
ਆ ਲੈ ਜਾਓ।
ਸੋ ਗੁਰਮੁਖ ਪਿਆਰਿਓ, ਤੁਰ ਪਏ ਆ ਵਾਪਸ।
ਕੀ
ਕਿਸ਼ਨਪੁਰਾ ਪਿੰਡ ਆ ਨਾ ਚਾਚਾ ਜੀ?
ਹਾਂਜੀ।
ਕਿਸ਼ਨਪੁਰੇ ਤੋਂ ਬਹਿ ਗਿਆ, ਸਾਰੇ ਸੈੱਟ ਹੋ ਗਏ
ਹਾਏ।
ਇੱਧਰ ਨੂੰ
ਤੇ ਹੁਣ ਰਸਤੇ ਵਿੱਚ ਕਿਤੇ ਰੁਕਾਂਗੇ। ਪਾਰਕ ਦੇਖਣਾ ਜੀ?
ਹਾਂਜੀ, ਦੇਖ ਲਾਂਗੇ ਜੀ।
ਦੇਖੀ ਅੱਗੇ ਮਨਸਾ
ਰੁਕਣਾ ਆਪਾਂ ਪਾਰਕ ਵੇਖਣਾ ਉਹ ਵੀ, ਠੀਕ ਹੈ?
ਹਾਂਜੀ, ਕੋਈ ਨਹੀਂ।
ਦਿਖਾ ਦਾਂਗਾ, ਦੇਖ ਲਿਓ, ਕੋਈ ਤਾਂ ਕੋਈ ਆਪ ਕਰ ਹੀ ਜਾਣਾ,
ਹਨੂੰਮਾਨਗੜ੍ਹ ਵਾਲਾ ਠੀਕ ਹੈ।
ਤੁਹਾਨੂੰ ਲੈ ਕੇ ਹੀ ਆਉਣਾ।
ਤੇ ਐਤਕੀ ਹੈ ਨਹੀਂ ਸੀ ਅੱਗ ਜਾਣ ਵਾਲਾ ਹਨਾ
ਗੁਰਮੁਖ ਪਿਆਰਿਓ, ਮੌਸਮ ਬਹੁਤ ਸੋਹਣਾ ਹੋ ਗਿਆ, ਦੇਖੋ ਪਾਣੀ ਆ ਗਿਆ ਗੁਰਮੁਖ ਪਿਆਰਿਓ, ਨਾਲੀ ਭਰੀ ਹੈ ਫੁੱਲ।
ਹੈ ਬਈ।
ਮੀਂਹ ਸ਼ੁਰੂ ਹੋ ਗਿਆ ਜੀ, ਬੱਦਲ ਅੱਗੇ ਬਹੁਤ ਹੈ। ਗੁਰਮੁਖ ਪਿਆਰਿਓ, ਮੀਂਹ ਸ਼ੁਰੂ ਹੋ ਗਿਆ, ਫੁੱਲ ਮੀਂਹ ਆ। ਜਦੋਂ ਜਾਂਦੇ ਆਪਾਂ ਮੀਂਹ ਆਉਂਦਾ ਜ਼ਰੂਰ। ਅਸੀਂ ਉੱਥੇ ਰਾਵਲੇ ਗਏ, ਉੱਥੇ ਮੀਂਹ ਬਹੁਤ ਬਹੁਤ ਮੀਂਹ ਆਇਆ।
ਲਾਈਟਾਂ ਜਗਾ ਤੀਆਂ ਲੋਕਾਂ ਨੇ, ਮੀਂਹ ਫੁੱਲ ਹੋ ਗਿਆ।
ਹਟ ਗਿਆ ਜੀ ਮੀਂਹ, ਬਿਲਕੁਲ ਬਿਲਕੁਲ ਹਟ ਗਿਆ। ਉਹ ਵੀ ਬੈਠਾ, ਉਹ ਵੀ ਦਿਲ ਇੱਥੇ ਜਮਾਂ ਹੀ ਹੈ ਨੀ ਮੀਂਹ, ਹਨਾ ਹਨਾ ਇਹ 'ਚ
ਮੀਂਹ ਹੈ ਨਹੀਂ, ਹਟ ਗਿਆ। ਟਰੱਕ ਆ ਗਿਆ।
ਰਿਕੋ ਰੁਕੇ ਆ ਜੀ, ਰਿਕੋ ਠੰਡਾ ਪੀ ਰਹੇ ਆ।
ਅੰਦਾ ਇਹਨੂੰ ਤਾਂ ਪਿਆ ਤਾਂ ਦੱਸ ਤਾਂ ਸਹੀ ਇਹਨੂੰ ਕੀ ਹੋਇਆ ਹੈ।
ਬਰਗਰ ਚਾਚੀ, ਬਰ ਬਰਗਰ ਖਾਣਾ?
ਓ ਸ਼ੱਬੂ, ਇਹਨੂੰ ਦੱਸ ਤਾਂ ਸਹੀ, ਉਲਟੀਆਂ ਕਰਦੀ ਹੈ।
ਬਰਗਰ ਖਾਣਾ? ਹਾਂ, ਇਹ ਇਹ ਗੈਸ ਚੜ ਗਿਆ, ਗੈਸ ਚੜ ਗਿਆ ਮਾਸੀ ਨੂੰ। ਠੰਡਾ ਕੋਈ ਬਰਗਰ ਕੋਈ?
ਨਾ ਬਈ।
ਗੱਡੀ ਠਲਤੀ ਇੱਥੇ ਆਪਾਂ ਰਿਕੋ ਖੜੇ ਆ। ਲਾਲਗੜ੍ਹ ਕਿ ਰਿਕੋ ਏ?
ਇਹ ਰਿਕੋ ਆ।
ਰਿਕੋ ਆ, ਰਿਕੋ। ਬੋਬੀ ਠੰਡਾ ਪੀ ਜਾਂਦਾ।
ਇਹ ਤਾਂ ਉਹ ਹੈ ਕਿ ਅਪਾਰਟਮੈਂਟ ਨਹੀਂ ਕਹਿੰਦੇ ਹੁੰਦੇ ਜਿਹੜਾ ਉਹ ਹੈ।
ਅਪਾਰਟਮੈਂਟ।
ਹਨੇਰਾ ਹੋ ਗਿਆ, ਬੱਦਲ ਵੇਖੋ। ਬੋਬੀ ਨੂੰ ਛੱਡਤਾ ਘਰੇ, ਹੁਣ ਆਪਾਂ ਚੱਲਦੇ ਹਾਂ ਘਰੇ। ਲਓ ਜੀ, ਪਹੁੰਚ ਚੁੱਕੇ ਹਾਂ ਘਰੇ। ਮੰਮੀ ਡਾਂਗ ਚੱਕੀ ਖੜੀ ਹੈ। ਰਾਤ ਹੋ ਗਈ, ਕਹਿੰਦੇ ਲਾਈਟਾਂ ਪੈਂਦੀਆਂ। ਸੋ ਦੋਸਤੋ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਤੇ ਬੁਖਾਰ ਤਾਂ ਨਹੀਂ ਹੋਇਆ? ਨਹੀਂ ਹੋਇਆ? ਤੇਰਾ ਸਕੂਲ ਕਿਵੇਂ ਰਿਹਾ? ਵਧੀਆ?